ਹਾਣੀਆਂ ਦੇ ਨਾਲ ਖੇਡਦੇ ਖੇਡਦੇ ਉਸ ਖੂਹ ਤੇ ਪੁੱਜੇ ਨੇ, ਹੱਥਾਂ ਦੇ ਵਿੱਚ ਗਲੇਲਾਂ ਲਈਆਂ ਹੋਈਆਂ ਨੇ। ਅਜੀਬ ਕੌਤਕ ਹੈ, ਬਾਲ ਅਵਸਥਾ ਦੇ ਵਿੱਚ ਇਦਾਂ ਦੇ ਅਜੀਬ ਕੌਤਕ ਕੀਤੇ ਨੇ ਜੋ ਕਿ ਕੋਈ ਵੇਖਦਾ ਹੈ ਦੰਗ ਰਹਿ ਜਾਂਦਾ ਹੈ। ਪਾਣੀ ਭਰ ਰਹੀਆਂ, ਜਦੋਂ ਪਾਣੀ ਭਰ ਕੇ ਘੜੇ ਸਿਰਾਂ ਤੇ ਰੱਖੇ ਨੇ, ਉਹ ਗਲੇਲਾਂ ਮਾਰੀਆਂ, ਇਦਾਂ ਦੀਆਂ ਗਲੇਲਾਂ 'ਚ ਗੋਲੀਆਂ ਹੈ, ਉਹ ਘੜੇ ਭੰਨ ਦਿੱਤੇ ਨੇ। ਅਜੀਬ ਕੌਤਕ ਹੋ ਗਏ। ਆਪਣੇ ਹਾਣੀਆਂ ਨਾਲ ਖੇਡਦੇ ਨੇ ਤੇ ਅੱਜ ਕੋਈ ਅਜੀਬ ਕੌਤਕ ਹੋਣ ਲੱਗਿਆ ਏ। ਹੱਥਾਂ 'ਚ ਗਲੇਲੇ ਫੜੇ ਨੇ, ਗੋਲੀਆਂ ਫੜੀਆਂ ਹੋਈਆਂ ਨੇ। ਜਿਸ ਦੀ ਗਾਗਰ ਪਿੱਤਲ ਦੀ ਹੈ, ਉਹਦੇ ਉੱਤੇ ਗਲੇਲ ਮਾਰੀ, ਉਹ ਵੀ ਭੰਨ ਦਿੱਤੀ। ਕਿੱਡੀ ਵੱਡੀ ਅਜੀਬ ਗੱਲ ਹੈ। ਜਿਵੇਂ ਘੜਾ ਚੁੱਕਿਆ, ਉਹ ਭੰਨ ਦਿੱਤਾ। ਮਿੱਟੀ ਦੇ ਘੜੇ ਭਾਵੇਂ ਪਾਣੀ ਦੇ ਭਰੇ ਹੋਏ ਨੇ, ਜਦੋਂ ਗਲੇਲ ਵੱਜੀ, ਉਹ ਭੰਨ ਦਿੱਤਾ। ਅਜੀਬ ਕੌਤਕ ਹੋ ਗਏ ਨੇ। ਉਹ ਵਿਚਾਰ ਕਰਦੀਆਂ ਆਪਸ ਵਿੱਚ, ਉਹ ਕਹਿੰਦੀਆਂ, ਇਹ ਕੌਣ ਨੇ? ਅਜੀਬ ਲੱਗਦੇ ਨੇ। ਪਰ ਜਦ ਇਹਦੇ ਵੱਲ ਵੇਖਦੇ ਨੇ ਤੇ ਬਾਲਕ ਐਂ ਲੱਗਦਾ ਹੈ ਕਿ ਕਿਸੇ ਰਾਜੇ ਮਹਾਰਾਜੇ ਦਾ ਬਾਲਕ ਪੁੱਤਰ ਹੋਵੇਗਾ। ਇਹ ਪੁੱਤਰ ਐਂ ਲੱਗਦਾ ਏ, ਇਹ ਬਾਲਕ ਐਂ ਲੱਗਦਾ ਏ, ਹਾਣੀਆਂ ਨਾਲ ਖੇਡਦਾ ਏ, ਪਤਾ ਨਹੀਂ ਕਿਸੇ ਰਾਜੇ ਮਹਾਰਾਜੇ ਦਾ ਪੁੱਤਰ ਹੋਵੇਗਾ। ਐਡਾ ਸੋਹਣਾ ਸੂਰਜ ਵਰਗਾ ਮੁਖੜਾ ਏ, ਐਡਾ ਸੋਹਣਾ ਪਿਆਰਾ ਲੱਗਦਾ ਏ। ਪਰ ਜਦ ਇਹ ਕੌਤਕਾਂ ਵੱਲ ਵੇਖਦੇ ਨੇ, ਅਜੀਬ ਕੌਤਕ ਹੈ, ਪਰ ਇਹ ਸਾਡਾ ਨੁਕਸਾਨ ਕਰੀ ਜਾਂਦਾ ਏ। ਹੁਣ ਜਦੋਂ ਉਹਨਾਂ ਬੀਬੀਆਂ ਨੇ ਇਕੱਤਰ ਹੋ ਕੇ ਵਿਚਾਰ ਬਣਾਇਆ ਕਿ ਆਪਾਂ ਵੇਖਦੇ ਹਾਂ ਚੱਲ ਕੇ ਕੌਣ ਇਹਨਾਂ ਦੇ ਉਲਾਂਭੇ ਦਿੰਦੇ ਆ। ਇਕੱਤਰ ਹੋਈਆਂ, ਜਿਨ੍ਹਾਂ ਦੇ ਨੁਕਸਾਨ ਹੋਏ, ਉਹ ਇਕੱਠੇ ਹੋ ਕੇ ਮਾਤਾ ਗੁਜਰੀ ਜੀ ਕੋਲ ਆਈਆਂ ਨੇ। ਪਤਾ ਲੱਗਿਆ ਕਿ ਇਹ ਤਾਂ ਸ਼ਹਿਨਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਫਰਜ਼ੰਦ ਨੇ, ਉਹਨਾਂ ਦੇ ਬਾਲਕ ਨੇ, ਉਹਨਾਂ ਦੇ ਪੁੱਤਰ ਨੇ। ਹੁਣ ਜਦੋਂ ਮਾਤਾ ਗੁਜਰੀ ਜੀ ਕੋਲ ਉਲਾਂਭੇ ਲੈ ਕੇ ਆਈਆਂ ਨਾ, ਆਖਣ ਲੱਗੀਆਂ, ਇਹ ਤੁਹਾਡਾ ਪੁੱਤਰ ਬੜਾ ਅਜੀਬ ਹੈ, ਇਹ ਤੁਹਾਡਾ ਬਾਲਕ ਬੜਾ ਅਜੀਬ ਹੈ, ਕੌਤਕ ਕਰ ਰਿਹਾ ਹੈ। ਅਸਾਂ ਖੂਹ ਤੇ ਪਾਣੀ ਭਰ ਰਹੇ ਸਨ ਤੇ ਗਲੇਲੇ ਮਾਰ ਕੇ, ਗੋਲੀਆਂ ਮਾਰ ਕੇ ਸਾਡੇ ਗਾਗਰਾਂ ਭੰਨ ਦਿੱਤੀਆਂ, ਸਾਡੇ ਘੜੇ ਭੰਨ ਦਿੱਤੇ ਨੇ। ਹੁਣ ਕਹਿੰਦੇ ਨੇ, ਜਿਸ ਮਾਂ ਦੇ ਕੋਲ ਕੋਈ ਉਹਦੇ ਪੁੱਤਰ ਨੇ ਗਲਤੀ ਕੀਤੀ ਹੋਵੇ, ਉਲਾਂਭਾ ਲੈ ਕੇ ਆਵੇ ਨਾ, ਉਹ ਮਾਂ ਦੇ ਹਿਰਦੇ ਦੇ ਵਿੱਚ ਇੱਕ ਸੱਟ ਵੱਜਦੀ ਹੈ, ਇੱਕ ਅਜੀਬ ਸੱਟ ਜਿਹੀ ਵੱਜਦੀ ਹੈ। ਜੋ ਸੰਗਤਾਂ ਨਗਰ ਕੀਰਤਨ ਦੀਆਂ ਹਾਜ਼ਰੀਆਂ ਭਰ ਰਹੀਆਂ ਨੇ, ਇਸ ਚੌਂਕ ਦੀਆਂ ਸੰਗਤਾਂ ਅਤੇ ਜੋ ਇਸ ਇਲਾਕੇ ਦੇ ਪ੍ਰਬੰਧਕਾਂ ਵੱਲੋਂ ਜਿਨ੍ਹਾਂ ਨੇ ਖੀਰ ਦੇ ਲੰਗਰ ਲਾਏ ਨੇ, ਦੌਲਤ ਖੀਰ ਵੰਡੀ ਹੈ, ਖੀਰ ਦੇ ਲੰਗਰ ਲੱਗੇ ਨੇ, ਉਹਨਾਂ ਦੇ ਪ੍ਰਬੰਧਕਾਂ ਵੱਲੋਂ ਜਥੇ ਨੂੰ ਬਹੁਤ ਸਾਰਾ ਮਾਣ ਭੇਜਿਆ ਹੈ। ਛੋਟੇ ਬੱਚਿਆਂ ਵੱਲੋਂ, ਨੌਜਵਾਨ ਵੀਰਾਂ ਵੱਲੋਂ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ ਹੈ। ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਵਾਸ ਕਰੇ, ਗੁਰਸਿੱਖੀ ਨਾਮਦਾਨ ਦੀਆਂ ਦਾਤਾਂ ਵਾਸ ਕਰੇ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ, ਉਹਨਾਂ ਦੀ ਸਮੁੱਚੀ ਸਾਰੀ ਟੀਮ ਵੱਲੋਂ ਅਤੀ ਸਤਿਕਾਰਯੋਗ ਜਿਨ੍ਹਾਂ ਨੇ ਇਹ ਸੇਵਾ ਲਈ ਹੈ ਅਤੇ ਜਿਨ੍ਹਾਂ ਨੇ ਸੰਗਤਾਂ ਦੇ ਦਰਸ਼ਨ ਕਰਾਏ ਨੇ, ਜਰਮਨਜੀਤ ਸਿੰਘ ਜੀ ਜੋ ਕਿ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਦੀ ਸਮੁੱਚੀ ਟੀਮ ਅਰਦਾਸ ਦੇ ਢਾਡੀ ਜਥੇ ਨੂੰ ਲੈ ਕੇ ਆਏ, ਸੰਗਤਾਂ ਦੇ ਦਰਸ਼ਨ ਕਰਾਏ ਨੇ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ ਹੈ। ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਵਾਸਤੇ ਕਰੇ, ਗੁਰਸਿੱਖੀ ਨਾਮਦਾਨ ਦੀਆਂ ਦਾਤਾਂ ਬਖਸ਼ ਕਰੇ। ਹੁਣ ਮਾਤਾ ਦੇ ਕੋਲ ਉਲਾਂਭੇ ਮਿਲੇ ਨੇ। ਮਾਤਾ ਗੁਜਰ ਕੌਰ ਜੀ ਕਦੇ ਆਪਣੇ ਬਾਲਕ ਵੱਲ ਵੇਖਦੀ ਹੈ, ਕਦੇ ਜੋ ਬੀਬੀਆਂ ਭੈਣਾਂ ਉਲਾਂਭੇ ਲੈ ਕੇ ਆਈਆਂ ਨੇ, ਕਦੇ ਉਹਨਾਂ ਵੱਲ ਵੇਖਦੀਆਂ ਨੇ, ਕਦੇ ਵੇਖਦੇ ਨੇ ਕਿ ਇਹਦੇ ਨਾਲ ਦੇ ਦੋਸਤ ਨੇ, ਹਾਣੀ ਨੇ, ਜਿਨ੍ਹਾਂ ਨਾਲ ਖੇਡਣ ਜਾਂਦਾ ਏ। ਫਿਰ ਅੱਗੋਂ ਮਾਤਾ ਗੁਜਰ ਕੌਰ ਜੀ ਕੁਝ ਸੋਚ ਵਿਚਾਰ ਕਰਕੇ ਥੋੜ੍ਹਾ ਚਿਰ ਚੁੱਪ ਰਹੇ। ਉਹ ਕਹਿੰਦੇ, ਯਾਰ ਹੁਣ ਉਲਾਂਭੇ ਲੈ ਕੇ ਆ ਗਈਆਂ ਐ, ਇਹਨਾਂ ਨੂੰ ਫਿਰ ਕੁਝ ਆਖਣਾ ਹੀ ਪੈਣਾ ਏ। ਇਹਨਾਂ ਨੂੰ ਕੁਝ ਆਪਾਂ ਗਲਤ ਵੀ ਨਹੀਂ ਆਖ ਸਕਦੇ, ਕਿਉਂਕਿ ਜੇ ਕੋਈ ਘਰ 'ਚ ਉਲਾਂਭਾ ਲੈ ਕੇ ਆਵੇ, ਜੋ ਪੜ੍ਹਿਆ ਲਿਖਿਆ ਇਨਸਾਨ ਹੋਵੇਗਾ, ਜੋ ਰੱਬ ਦੇ ਭੈ ਵਿੱਚ ਹੋਵੇਗਾ, ਉਹ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਹੋਵੇਗਾ, ਉਹ ਕਦੇ ਘਰ ਆਏ ਨੂੰ ਕਦੇ ਗੁੱਸੇ ਨਹੀਂ ਹੋਵੇਗਾ। ਹੁਣ ਮਾਤਾ ਗੁਜਰ ਕੌਰ ਜੀ, ਉਹ ਜਿਹੜੀ ਰੱਬੀ ਰੂਹ, ਜਿਹੜੀ ਹਰ ਸਮੇਂ ਅਕਾਲ ਪੁਰਖ ਦੇ ਭੈ 'ਚ ਰਹਿਣ ਵਾਲੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਮਹਿਲ, ਜਿਨ੍ਹਾਂ ਨੇ ਕਹਿੰਦੇ ਨੇ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦੇ ਕਸ਼ਟ ਸਹੇ ਨੇ, ਫਿਰ ਵੀ ਮਾਤਾ ਗੁਜਰ ਕੌਰ ਜੀ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਹੈ। ਹੁਣ ਮਾਤਾ ਗੁਜਰ ਕੌਰ ਉਲਾਂਭਾ ਲੈ ਕੇ ਆਈਆਂ ਨੇ ਤੇ ਉਹਨਾਂ ਨੂੰ ਸਤਿਕਾਰ ਦੇ ਨਾਲ, ਅਦਬ ਦੇ ਨਾਲ ਮਾਤਾ ਜੀ ਹੱਥ ਜੋੜ ਕੇ ਆਖਣ ਲੱਗੇ ਨੇ ਕਿ ਮੈਂ ਤੁਹਾਨੂੰ ਗਾਗਰਾਂ ਨਵੀਆਂ ਦੇ ਦਿੰਦੀ ਹਾਂ, ਮੈਂ ਤੁਹਾਨੂੰ ਘੜੇ ਹੋਰ ਲਿਆ ਦਿੰਦੀ ਆਂ। ਆਜੋ ਬੈਠੋ, ਮੇਰੇ ਘਰ ਦੇ ਵਿੱਚ ਤੁਸੀਂ ਆਏ ਨੇ, ਮੁਬਾਰਕ ਹੈ, ਮੁਬਾਰਕ ਹੈ, ਤੁਸੀਂ ਮੇਰੇ ਘਰ ਚ ਆਏ, ਜਲ ਪਾਣੀ ਛਕੋ। ਫਿਰ ਕਹਿੰਦੇ ਨੇ ਮਾਤਾ ਗੁਜਰ ਕੌਰ ਜੀ ਅਖੀਰ ਦੇ ਵਿੱਚ ਉਹਨਾਂ ਨੂੰ ਕੀ ਕਹਿਣ ਲੱਗੇ ਨੇ? ਮਾਤਾ ਗੁਜਰ ਕੌਰ ਜੀ ਜੋ ਉਲਾਂਭਾ ਲੈ ਕੇ ਆਈਆਂ ਨੇ, ਉਹਨਾਂ ਨੂੰ ਕੀ ਆਖਣ ਲੱਗੀਆਂ ਨੇ ਕਿ ਕੋਈ ਗੱਲ ਨਹੀਂ, ਮੈਂ ਤੁਹਾਨੂੰ ਹੋਰ ਲੈ ਕੇ ਦੇ ਦਿੰਦੀ ਆ, ਥੋੜ੍ਹਾ ਸਮਾਂ ਹੋਰ ਰੁਕੋ। ਹੁਣ ਸਾਨੂੰ ਵੀ ਅਸਾਮ ਤੋਂ ਸੁਨੇਹਾ ਜਾਣਾ ਏ, ਅਸਾਂ ਇਸ ਪਟਨੇ ਦੀ ਹਵੇਲੀ ਨੂੰ, ਪਟਨੇ ਦੀ ਜੂਹ ਨੂੰ, ਪਟਨੇ ਸ਼ਹਿਰ ਨੂੰ ਅਸੀਂ ਸਦਾ ਲਈ ਅਲਵਿਦਾ ਆਖ ਦੇਣਾ ਏ। ਉਸ ਵੇਲੇ ਸਿੰਘ ਢਾਡੀ ਜੱਥਾ ਹੀ ਆਖਣ।